ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਬੀਰ ਸਿੰਘ ਬੱਬੂ ਖੋਸਾ। ਦੋਸਤੋ, ਤੁਸੀਂ ਸਕਰੀਨ ਦੇ ਉੱਪਰ ਇੱਕ ਹੈਸ਼ਟੈਗ ਦੇਖ ਰਹੇ ਹੋ ਜੋ ਟ੍ਰੈਂਡ ਹੋਇਆ ਸੀ, ਵੀ ਸਟੈਂਡ ਵਿਦ sukhbir। ਇਹਦੀ ਅਸਲ ਸੱਚਾਈ ਕੀ ਆ, ਤੁਹਾਨੂੰ ਐ ਸ਼ੀਸ਼ੇ ਵਾਂਗ ਆਪਾਂ ਸਾਫ਼ ਕਰ ਦਿਆਂਗੇ। ਪਹਿਲਾਂ ਮੈਂ ਦੱਸ ਦਿਆਂ ਇਹ ਟ੍ਰੈਂਡ ਕਦੋਂ ਅ, ਜਿਹੜਾ ਕਰਵਾਇਆ ਗਿਆ ਹੈਸ਼ਟੈਗ। ਜਦੋਂ sukhbirbadal ਅਸਤੀਫਾ ਦਿੰਦੇ ਆ ਤਾਂ ਉਦੋਂ ਉਹਨਾਂ ਦੇ ਨਾਲ ਦੇ ਅਹੁਦੇਦਾਰ ਵੀ ਅਸਤੀਫਾ ਦਿੰਦੇ ਕਿ ਅਸੀਂ sukhbir ਦੇ ਨਾਲ ਆ। ਫਿਰ ਸੋਸ਼ਲ ਸਾਈਟਸ ਤੇ ਚਲਾਇਆ ਜਾਂਦਾ ਕਿ ਅਸੀਂ sukhbir ਦੇ ਨਾਲ ਆ, ਵੀ ਸਟੈਂਡ ਵਿਦ sukhbir। ਤੇ ਉਹਦੀ ਅਸਲ ਸੱਚਾਈ, ਅਸਲ ਦਾਅਵਾ ਤੁਹਾਡੇ ਸਾਹਮਣੇ ਆਪਾਂ ਰੱਖ ਦਿੰਦੇ। ਇਹ ਕੀਤਾ ਇਸ ਕਰਕੇ ਗਿਆ ਸੀ ਕਿ jathedar ਸਾਹਿਬਾਨ ਦੇ ਉੱਪਰ ਦਬਾਅ ਬਣਾਇਆ ਜਾ ਸਕੇ। ਇੱਕ ਪਾਸੇ sukhbir ਕਹਿ ਰਹੇ ਆ, ਤੁਸੀਂ ਸਾਰਿਆਂ ਨੂੰ ਉਹਨਾਂ ਦੇ ਟਵੀਟ ਪੋਸਟਾਂ ਦੇਖੀਆਂ ਹੋਣੀਆਂ ਕਿ jathedar ਸਾਹਿਬਾਨ ਦਾ ਸਤਿਕਾਰ ਕਰੋ, ਸਾਡੇ ਲਈ ਸਤਿਕਾਰਯੋਗ, ਅਸੀਂ ਉਹਨਾਂ ਦੇ ਨਾਲ ਖੜ੍ਹੇ। ਤੇ ਆਓ ਆਪਾਂ ਸੱਚਾਈ ਵੱਲ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਦੇਖਦੇ ਹਾਂ ਇਹ ਹੈਸ਼ਟੈਗ। ਜਦੋਂ ਟਵਿੱਟਰ ਤੇ ਜਾਓਗੇ ਤੁਸੀਂ ਵੀ ਦੇਖ ਸਕਦੇ ਹੋ, ਸੰਜੀਤ ਦੇਸ਼ਮੁਖ ਪਹਿਲਾ ਪਿਆ। ਤਾਂ ਜਦੋਂ ਆਪਾਂ ਇਹਦਾ ਖੋਲ੍ਹਦੇ ਹੈਂਡਲ, ਇਹ ਆਇਆ ਜੀ ਨਾਗਪੁਰ ਤੋਂ। ਤੇ ਇਹਨਾਂ ਦੇ ਜਿਹੜੇ ਹੋਰ ਟਵੀਟ ਹੈਗੇ ਉਹ ਤੁਸੀਂ ਖੁਦ ਹੀ ਜਾ ਕੇ ਦੇਖ ਸਕਦੇ ਹੋ। ਐ ਲੰਬਾ ਹੋ ਜਾਣਾ ਕੰਮ, ਮੈਂ ਤੁਹਾਨੂੰ ਇਹਨਾਂ ਦੇ ਦਿਖਾਉਣਾ। ਏ ਕੇ, ਠੀਕ ਆ, ਵੀ ਸਟੈਂਡ ਵਿਦ। ਖਾਤਿਆਂ ਦੇ ਨਾਮ ਵੇਖੋ। ਅੱਗੇ ਅਸੀਂ ਪਿੰਡਾਂ ਦੇ ਵਿੱਚ ਅ, ਕਹਿੰਦੇ ਹੁੰਦੇ ਸੀ ਕਿ ਸਾਡੇ jathedar ਆ ਪਿੰਡ ਦੇ ਇੱਕ ਅਕਾਲੀ ਆਗੂ ਨੂੰ, ਹਨਾ, ਏ ਕੇ। ਆ ਕੋਈ ਹੈਗਾ ਸੇਵ ਮੈਨ ਫਰੋਮ ਜੈਂਡਰਸ, ਠੀਕ ਹੈ। That's the reason why fake cases are rising, especially from women's side, to fulfill their dirty agendas and hide extra marital affairs. ਹੁਣ ਦੱਸੋ ਇਹਦਾ ਇਸ ਸਪੋਰਟ ਨਾਲ ਕੀ ਸੰਬੰਧ? ਇਹ ਪੇਡ ਹੈ। ਤੇ ਮੈਨ ਟੂ ਫੇਕ ਕੇਸਿਸ ਅੱਗੇ ਆ ਗਿਆ, ਬੈਂਕਿੰਗ ਵਾਲਿਆਂ ਨੂੰ ਕਰਤਾ ਸਟ੍ਰਾਈਕ ਫॉर ਫਾਈਵ ਡੇਜ਼ ਤੇ ਆਈਪੀਐਲ ਇਲੈਕਸ਼ਨ ਤੇ ਨਾਲ ਪੁਸ਼ਪਾ ਟੂ ਰੂਲ, ਇਹ ਵੀ ਪੇਡ ਹੈ ਨਾ। ਤੇ ਥੱਲੇ ਆ ਗਿਆ ਵੀ ਸਟੈਂਡ ਵਿਦ sukhbir। ਅੱਗੇ ਆਓ, P one P four, I will do all standing for Sukha ਭਾਈ। ਤੇ ਥੱਲੇ ਇਹਨਾਂ ਨੂੰ ਰਿਪਲਾਈ ਕਰ ਰਹੇ ਆ ਗਗਨਦੀਪ ਸਿੰਘ ਕਿ ਸਾਡੇ ਸਰਬਜੀਤ ਸਿੰਘ ਝਿੰਜਰ ਹੁਣਾਂ ਨੇ ਵੀ ਅਸਤੀਫਾ ਦਿੱਤਾ ਤੇ ਨਾਲ ਉਹਨਾਂ ਨੇ ਕੀ ਅਪੀਲ ਕੀਤੀ ਹੈ ਨਾ। ਅੱਗੇ ਚੱਲੋ, ਹੌਟ ਰੋਸ਼ਨੀ ਵਾਲਾ ਪਾਰਟੀ, ਇਹ ਕਿਹੜਾ ਅਕਾਊਂਟ ਕਿਹੜਾ? ਹਾਈਤਰੀ। ਜਦੋਂ ਆਪਾਂ ਇਹਨੂੰ ਦੇਖਾਂਗੇ, ਹਾਈਤਰੀ ਕਿੱਥੋਂ ਹੈ? ਇਹ ਵਿਰਾਟ ਕੋਹਲੀ, ਅਕਸ਼ੇ ਕੁਮਾਰ ਕ੍ਰਿਕਟ ਵਾਲੇ ਹੈਗੇ ਆ, ਨਿਊ ਦਿੱਲੀ ਤੋਂ, ਠੀਕ ਹੈ ਜੀ। ਤੇ ਤੁਸੀਂ ਅੱਗੇ ਚੱਲੋ, ਅਮਨਪ੍ਰੀਤ ਸਿੰਘ ਹੈਗੇ ਆ, ਹਨਾ, ਇਹਨਾਂ ਦੇ ਨਾਲ ਨਾਲ ਸਰਦਾਰ ਜ਼ਰੂਰ ਦਿਸਿਆ। ਅੱਗੇ ਇਹਨਾਂ ਨੂੰ ਰਿਪਲਾਈ ਕੌਣ ਕਰ ਰਹੀ ਆ? ਮਿਸ ਜੋਇਆ। ਸਰਦਾਰ sukhbir singh Badal ji resignation unacceptable, ਵੀ ਮਨਜ਼ੂਰ ਨੀਗਾ ਭਾਈ, ਤੇ ਕਮੇਟੀ ਨੂੰ ਅਹ, ਜਿਹੜਾ ਸਟੈਂਡ ਲੈਣਾ ਚਾਹੀਦਾ ਉਹਨਾਂ ਨੂੰ ਰਿਟੇਨ ਕਰਨ ਦੇ ਲਈ। ਇਹ ਕਿੱਥੋਂ ਹੈਗੇ ਆ? ਜੈਪੁਰ ਤੋਂ। ਅੱਗੇ ਆਪਾਂ ਚੱਲਦੇ ਹਾਂ ਜੀ। ਅਹ, ਇਹ ਫਿੱਟ ਕ੍ਰਿਕ ਪੋਲ ਹੈਗਾ, ਉਹ ਬੰਦੇ ਨੇ ਜ਼ਰੂਰ ਇਹਨਾਂ ਦਾ ਕੱਢਿਆ, ਕਹਿੰਦਾ look at I T cell activated, look at the handles name. ਯਾਰ ਵੀ I T cell activate ਹੋ ਗਿਆ, ਨੇਮ ਇਹਨਾਂ ਦੇ ਹੁਣ ਨਾਂ ਵੇਖੋ ਤੁਸੀਂ, ਸਵਾਤੀ ਦੇਸ਼ਮੁਖ, ਸੀਆ ਲੋਖੰਡੇ, ਇਹ ਸਭ ਬੰਬੇ ਵਾਲ ਦੇ ਹੋਣਗੇ, ਪ੍ਰਤੀਕ ਰਾਓ, ਸੁਰੇਸ਼, ਸ਼ੁਭਮ। ਇਸ ਹੁਣ ਇਹਨਾਂ ਨੂੰ jathedar ਕਹੀਏ ਕਿ ਕੀ ਕਹੀਏ ਯਾਰ। ਮੁਹੰਮਦ ਮੁਰਸਲੀਨ ਤੁਰਕ, ਪ੍ਰਗਤੀ ਰਾਓ, ਚੰਦਰਾ, ਕੁਲਮਗਰੀ, ਦਿਵਾਂਸ਼ੂ ਸਿੰਘ, ਠੀਕ ਹੈ। ਹਜੇ ਕਹਾਣੀ ਲੰਬੀ ਆ, ਟਿਕੇ ਰਿਹਾ ਜੋ, ਤੁਹਾਨੂੰ ਹੋਰ ਦਿਖਾਉਣੇ ਆ। ਅੱਗੇ ਆ ਗਿਆ ਉਹੀ ਮੁਰਸਲੀਨ ਵਾਲਾ ਆ ਗਿਆ ਮਾਧਵ ਸ਼ਿੰਦੇ। ਹੁਣ ਸ਼ਿੰਦੇ ਤੁਹਾਨੂੰ ਪਤਾ ਕਿੱਧਰ ਹੁੰਦੇ ਆ, ਮੱਧ ਪ੍ਰਦੇਸ਼ ਵੱਲ, ਮਹਾਰਾਸ਼ਟਰ ਵੱਲ। ਤੇ ਆਕਾਂਕਸ਼ਾ ਸਾਵੰਤ, ਤੇ ਇਹਦਾ ਤੁਸੀਂ ਉੱਪਰਲਾ ਦੇਖੋ ਜੀ, "With unwavering commitment striving to make justice, peace or reality for everyone." ਕੋਈ ਹੈ ਇਹਦਾ ਮਤਲਬ ਦੱਸੋ ਇਹਦਾ sukhbir ਦੇ ਨਾਲ। "Let the world know that we can fight back until justice is served. We are stronger. We will stand together." ਤੇ ਫਿਰ ਅੱਗੇ ਆ ਗਿਆ, ਅੱਗੇ ਆ ਗਿਆ ਲੀਡਰਸ ਲਾਈਕ ਆ ਗਿਆ ਅ, ਅਭਿਵਰਤ ਅਭੀ, ਹਨਾ। ਅੱਗੇ ਅਲੀਨਾ, ਉਹ ਜਿਹਦੀ ਭਾਸ਼ਾ ਹੀ ਨਹੀਂ ਪਤਾ। ਤੁਸੀਂ ਵੇਖੋ ਵੀ ਸਪੋਰਟਰ ਵੇਖੋ ਤੁਸੀਂ, ਵੀ ਸਟੈਂਡ ਵਿਦ sukhbir। ਥਲਾਪਥੀ ਅਹੀਰ, ਤੇ ਆ ਪੜ੍ਹ ਸਕਦੇ ਹੋ ਤੁਸੀਂ ਵੀ ਇਹਨਾਂ ਦਾ ਕੋਈ ਮਤਲਬ ਹੀ ਹੈ ਨਹੀਂ ਵੀ ਜੇ ਆਪਾਂ ਕਹੀਏ ਵੀ ਕੋਈ ਨਿਕਲਦਾ ਹੋਵੇ ਕਿ ਇਹ ਪੰਜਾਬੀ ਆ ਜਾਂ ਇਹਨਾਂ ਦਾ akalidal ਨਾਲ ਕੋਈ ਸੰਬੰਧ ਆ। ਵਰਸ਼ਾ ਕੁਮਾਰੀ, ਰਾਹੁਲ ਟੀ ਅੱਗੇ ਆ। ਹੁਣ ਕੋਈ ਇਹ ਨਹੀਂ ਕਹਿ ਸਕਦਾ ਕਿ ਕਿਸੇ ਨੇ ਫੇਕ ਬਣਾਇਆ ਆ। ਇਹਨਾਂ ਦੇ ਫਿਰਦੇ ਆ ਰੁਪਿੰਦਰਜੀਤ ਸਿੰਘ, ਹਨਾ। ਥਲਾਪਤੀ ਅੰਕਿਤ ਅੱਗੇ ਆ ਗਿਆ। ਅੱਗੇ ਆ ਗਿਆ ਰਿਸ਼ੀ ਭਾਈ, ਸੋਨੂ, ਮੋਨਿਕਾ ਯਾਦਵ, ਅਨੰਨਿਆ ਜ਼ੀਰੋ ਜ਼ੀਰੋ ਇੱਕ, ਸਰਕਾਸਟਿਕ ਹਤੇਸ਼, ਅ, ਅਨਾਸ, ਨਾਂ ਹੀ ਨਹੀਂ ਪੜ੍ਹੇ ਜਾਂਦੇ, ਦੱਸੋ। ਲਵਪ੍ਰੀਤ ਸਿੰਘ ਆ ਗਏ ਅੱਗੇ, ਹਨਾ। ਅ, ਰੁਪਿੰਦਰਜੀਤ ਸਿੰਘ ਫੇਰ ਆ ਗਏ, ਲਕਸ਼ਿਆ ਸੁਰਵੇ, ਹਰਪ੍ਰੀਤ ਸਿੰਘ ਕੋਟ ਭਾਈ ਆ ਸ਼ਾਇਦ ਇਹਨਾਂ ਦਾ, ਅਮਰੀਕਨ ਨੈਸ਼ਨਲਿਸਟ, ਠੀਕ ਹੈ। ਕਿੱਥੋਂ ਕਿੱਥੋਂ ਸਪੋਰਟ ਵੇਖੋ ਆ ਆ ਗਿਆ ਜੀ। ਹੁਣ ਕੋਈ ਇਹ ਨਹੀਂ ਕਹਿ ਸਕਦਾ ਕਿ ਇਹ ਕਿਸੇ ਦਾ ਫੇਕ ਆ। ਆਹ ਨਾਲ ਦੇਖੋ ਕਿ ਇਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਹੈਗੇ, ਜਿਹੜੇ I T cell ਦੇ ਕੋਆਰਡੀਨੇਟਰ ਆ, ਇੰਜੀਨੀਅਰ ਜਸਪ੍ਰੀਤ ਸਿੰਘ ਮਾਨ, ਮੇਰਾ ਆਪਾਂ ਕਹੀਏ ਮੇਰੇ ਭਾਂਜੇ ਨਾਲ ਇਹਨਾਂ ਦਾ ਚੰਗਾ ਪਿਆਰ ਹੈਗਾ, ਆਪਣੇ ਲਈ ਸਤਿਕਾਰਯੋਗ ਵੀਰ ਆ, ਪਰ ਮੇਰਾ ਮਤਲਬ ਮੇਰਾ ਕਰਮ ਆ ਕਿ ਸੱਚਾਈ ਅੱਗੇ ਰੱਖਣਾ, ਠੀਕ ਆ। ਇਹ ਵੀ ਉੱਥੇ ਫਿਰਦੇ ਵਿੱਚ। ਤੇ ਅੱਗੇ ਵੇਖਿਓ, ਯਸ਼ਿਕਾ ਮਹਾਤਰੇ, ਰੁਦਰਾ ਤੜਵੇ, ਅਤੁਲ ਸ਼ਰਮਾ, ਰੁਸ਼ੀ ਮਾਨੇ, ਜਸ਼ਨ ਠਾਕੁਰ, ਮਿਸ you ਫੇਰ ਆ ਗਈ, ਨੇਹਾ ਆ ਗਈ, ਸਮਾਰਟ ਬੁਆਏ ਆ ਗਿਆ, ਰਾਜੂ ਵਾਲਮੀਕੀ ਆ ਗਿਆ ਭਾਈ, ਠੀਕ ਆ, ਸਚਿਨ ਪਰਮਾਰ, ਠੀਕ ਹੈ। ਆਹ ਵੇਖੋ ਹੁਣ ਤੁਸੀਂ ਸਟੈਂਡ ਵਿਦ sukhbir ਤਾਂ ਲਿਖਿਆ, ਉੱਤੇ ਲਿਖਿਆ ਭਾਰਤ ਕੇ ਗੌਰਵ ਕੇ ਲਈ ਗੌ भारत के गौरव का क्षण और कांग्रेसी वामपंथियों तथा अम्बेडकरियों के लिए दुख का क्षण। नाइजीरिया द्वारा Grand Commander of the Order of Niger पुरस्कार से सम्मानित होने पर माननीय प्रधानमंत्री श्री नरेंद्र मोदी जी को हार्दिक बधाई। ਤੇ ਥੱਲੇ ਲਿਖਿਆ ਵੀ ਸਟੈਂਡ ਵਿਦ sukhbir। ਵਾਹ ਜੀ, ਇਹ ਹੁਣ ਟਵੀਟ ਦਾ ਹੈਸ਼ਟੈਗ ਦਾ ਕੋਈ ਸੰਬੰਧ ਹੈ ਸੀ? ਅੱਗੇ ਆ ਗਿਆ ਸਚਿਨ ਪਰਮਾਰ। ਅੱਗੇ ਆ ਗਏ ਜੀ ਇਹਨਾਂ ਦੇ ਯੂਥ ਦੇ ਅਹ ਜਿਹੜੇ ਪ੍ਰੈਜ਼ੀਡੈਂਟ ਆ, "I as a president of Youth Akali Dal have offered my resignation", ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਉਹਨਾਂ ਨੇ ਆਪਦਾ ਅਸਤੀਫਾ ਆਫਰ ਕੀਤਾ। ਇਹ ਹੈ ਜੀ ਸਰਬਜੀਤ ਸਿੰਘ ਝਿੰਜਰ, ਅਫੀਸ਼ੀਅਲ ਇਹਨਾਂ ਦਾ ਅਕਾਊਂਟ ਹੈਗਾ, ਪੰਜਾਹ ਫੋਲੋਇੰਗ, ਸੱਤ ਸੌ ਚੌਵੀ ਫੋਲੋਅਰ ਹੈ ਇਹਨਾਂ ਦੇ। ਆ ਇਹਨਾਂ ਦਾ ਨੰਬਰ ਵਗੈਰਾ, ਸ਼੍ਰੋਮਣੀ akalidal, ਸਾਰਾ ਕੁਛ ਪਿਆ, ਠੀਕ ਹੈ। ਹੁਣ ਅੱਗੇ ਆ ਜਾਓ, ਤੁਰੇ ਚੱਲਿਓ। ਅਭਿਸ਼ੇਕ ਯਾਦਵ, ਰਮੇਸ਼ ਤਿਵਾੜੀ, ਅਨੁਰਾਗ ਕੋਲੇ, ਜਗਸੀਰ ਕੌਰ ਆ ਗਏ ਜੀ ਅੱਗੇ, ਅ- ਅਭੀ ਅਵਾਂਚ, ਠੀਕ ਹੈ।
ਵਿਕਰਮ ਸਾਵੰਤ ਆ, A S Muhammad C H, ਹੈ ਨਾ। ਆਹ ਹੁਣ ਜਿਹੜਾ ਤੁਹਾਨੂੰ ਜਿਹੜੇ ਮੂਹਰਲੇ ਪਾਸੇ ਕੌਮੇ ਦਿਖਦੇ ਹੋਣਗੇ ਨਾ ਇੱਥੇ, ਆਹ ਇਹ ਮੂਹਰੇ ਵੀ ਤੇ ਮਗਰ, ਇਹ ਕਦੋਂ ਕਿਵੇਂ ਬਣਦਾ? ਜਾਂ ਤਾਂ ਜਦੋਂ ਆਪਾਂ ਕਿਸੇ ਐਕਸਲ ਅਕਾਊਂਟ ਤੋਂ ਉਹਨਾਂ ਨੂੰ ਭੇਜਦੇ ਹਾਂ ਕਿ ਭਾਈ ਆਹ ਟਵੀਟ ਕਰ ਦਿਓ, ਜਾਂ ਕੋਈ ਜਦੋਂ ਚੈਟ ਜੀਪੀਟੀ ਰਾਹੀਂ ਜਾਂ ਕੋਈ ਹੋਰ ਏ ਆਈ ਰਾਹੀਂ ਜਦੋਂ ਟਰਾਈ ਕਰਦਾ ਨਾ ਵੀ ਮੈਂ ਕੋਈ ਟਵੀਟ ਕਰਨਾ, ਉਹ ਆਪਦੀ ਭਾਸ਼ਾ 'ਚ ਵੀ ਬੋਲੂਗਾ ਤਾਂ ਉਹ ਇਸ ਤਰ੍ਹਾਂ ਬਣ ਕੇ ਆ ਜਾਂਦਾ, ਉਹਦੇ ਮੂਹਰੇ ਇਨਵਰਟਿਡ ਕੋਮਾਸ ਦੋਨੇ ਪਾਸੇ ਆ, ਤੇ ਉਹੀ ਬਣੀ ਤਣੀ ਚੀਜ਼ ਉਹਨਾਂ ਨੇ ਚੱਕ ਕੇ ਚੇਪਤੀ। ਯਾਨੀ ਇਹਨਾਂ ਨੂੰ ਠੇਕਾ ਮਿਲਿਆ ਸੀਗਾ, ਰਾਸ਼ਟਰ ਮਾਨ ਕੇ ਪ੍ਰਤੀ sukhbir ਕਾ ਸਮਰਪਣ, ਵੀ ਸਟੈਂਡ ਵਿਦ sukhbir, ਪ੍ਰਗਤੀਸ਼ੀਲ ਸ਼ਾਸਨ ਜੀਵਨ ਕੋ ਬਦਲਣਾ। ਤੰਨਿਆ ਕੋਹਲੇ, ਅਰਵਿੰਦ, ਸ਼ਾਹਨਵਾਜ਼ ਹੁਸੈਨ, ਨੇਹਾ ਚੌਹਾਨ, ਸੋਨਮ, ਬੇਬੀ ਡੋਲ, ਲక్ష్ਮੀ ਪਰਮਾਰ, ਧਨੁਸ਼ਰੀ, ਕ੍ਰਿਸ਼ਨਾ ਕੁਮਾਰਨ ਤਜ ਤੇ ਤੁਹੀਨਾ ਸ਼੍ਰੀਵਾਸਤਵਾ, ਸਾਨੀਆ ਵਿਜੇ, ਨੰਦੂ, ਠੀਕ ਆ, ਅਮੂ ਕੁੱਟੀ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ, ਕੇਰਲਾ ਕਰਨਾਟਕਾ ਤੱਕ ਤੁਰੇ ਫਿਰਦੇ ਭਾਈ। ਇਹ ਤਾਂ ਬਾਹਲੀ ਮੈਂ ਤਾਂ ਨਾ ਰਾਸ਼ਟਰੀ ਪਾਰਟੀ ਬਣ ਗਈ ਸਗੋਂ ਇਹ ਤਾਂ। ਭਾਨੂ, ਪ੍ਰੀਤੀ ਰਨੀਵ, ਠੀਕ ਆ, ਹਰਚਰਨ ਸਿਮੀਆ, ਇਹ ਸਾਡੇ ਪੰਜਾਬ ਵਾਲੇ ਭਰਾ ਆ ਗਏ। ਅੱਗੇ ਮਾਨਵ ਭੋਸਲੇ, ਤਰਨਜੀਤ ਸਾਹਨੀ, ਇਹ ਸਾਡੇ ਆਪਦੇ ਪੰਜਾਬੀ ਭਰਾ ਆ ਗਏ। ਆ ਰਿਪਨ ਤੇ ਮੋਂਡਲ ਤਿੱਥੀ, ਠੀਕ ਆ, ਅਨੰਨਿਆ, ਫਿਰ ਆ ਗਿਆ ਅਨੰਨਿਆ, ਮੁਕੇਸ਼ ਜੋਸ਼ੀ, ਰਾਧਾ ਯਾਦਵ, ਕੁਮਾਰ ਵਿਕਾਸ। ਯਾਰ ਬਹੁਤ ਲੰਬਾ ਕੰਮ ਆ, ਕਹਿਣ ਦਾ ਮਤਲਬ ਇਹ ਮੁੱਕਣਾ ਹੀ ਨਹੀਂ, ਜਿੰਨੇ ਮਰਜ਼ੀ ਤੁਸੀਂ ਵੀ ਚੱਕ ਲਓ ਕੰਮ ਤੇ ਮੁੱਕਣਾ ਹੀ ਨਹੀਂ ਕੰਮ, ਇਹ ਐਂ ਹੀ ਤੁਰੇ ਜਾਣਗੇ। ਜਾਣੀ ਪੰਜਾਬੀ ਕੋਈ ਵਿਰਲਾ, ਕੋਈ ਤੀਹ ਚਾਲੀਆਂ ਬਾਅਦ ਇੱਕ ਪੰਜਾਬੀ ਲੱਭਦਾ, ਇਹ ਆ ਜੀ ਇਹਨਾਂ ਦਾ ਹਾਲ। ਤੇ ਇਹਨਾਂ ਨੇ ਇਸ ਚੀਜ਼ ਨੂੰ ਬਾਅਦ ਚ ਪੀਟੀਸੀ ਤੇ ਚਲਾਇਆ ਕਿ ਭਾਈ sukhbir ਨੂੰ ਸੋਸ਼ਲ ਮੀਡੀਆ ਤੇ ਵੱਡੀ ਹਮਾਇਤ ਮਿਲ ਰਹੀ ਆ। ਆਹ ਤੁਸੀਂ ਪੱਟੀ ਜਿਹੜੀਆਂ ਚਲਾਈਆਂ ਗਈਆਂ ਉੱਪਰ ਦੇਖ ਲਓ। ਅਸਲ ਦੇ ਵਿੱਚ ਇਹ ਸਿੱਧੀ ਸਿੱਧੀ ਇੱਕ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਸੀ, ਨਾਲ ਸੀ ਕਿ jathedar ਸਾਹਿਬਾਨਾਂ ਦੇ ਉੱਪਰ ਦਬਾਅ ਬਣਾਇਆ ਜਾ ਸਕੇ ਕਿ ਭਾਈ ਉਹਨਾਂ ਦੇ ਨਾਲ ਤਾਂ ਐਡੀ ਵੱਡੀ ਸਪੋਰਟ ਆ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀਰਾਂ ਨੂੰ ਕਿ ਸਾਰੇ ਪੰਜਾਬ ਦੇ ਹਨਾ ਭੈਣ ਭਰਾਵਾਂ ਬਜ਼ੁਰਗਾਂ ਨੇ ਸਾਥ ਦਿੱਤਾ ਤੇ ਅਸੀਂ ਬੀਜੇਪੀ ਦੇ I T cell ਨੂੰ ਆਪਾਂ ਸਾਰੇ ਪੰਜਾਬੀਆਂ ਨੇ ਖੁੱਡੇ ਲਾਈਨ ਲਾਈ ਰੱਖਿਆ ਨਾ ਸਾਲ ਡੇਢ ਸਾਲ, ਤੇ ਇਹ ਸਾਡੀਆਂ ਅੱਖਾਂ 'ਚ ਕਿਵੇਂ ਘੱਟਾ ਪਾ ਸਕਦੇ ਪੰਜਾਬੀਆਂ ਦੀਆਂ। ਇਹਨਾਂ ਨੂੰ ਹਜੇ ਪਤਾ ਨਹੀਂ ਕਿ ਜਿਹੜੀ ਚੀਜ਼ ਇਹ ਚੌਵੀ ਘੰਟਿਆਂ 'ਚ ਤਿਆਰ ਕਰਨਗੇ ਨਾ, ਤੇ ਏ ਆਈ ਇੱਕ ਇਹੋ ਜਿਹੀ ਚੀਜ਼ ਆ ਕਿ ਸੱਚ ਝੂਠ ਦਾ ਨਿਤਾਰਾ ਕਰਨਾ ਹੋਵੇ ਤਾਂ ਉਹਨੂੰ ਚਾਲੀ ਸਕਿੰਟਾਂ ਦੇ ਵਿੱਚ ਖਤਮ ਕੀਤਾ ਜਾ ਸਕਦਾ, ਉਹਦਾ ਸੱਚ ਸਾਹਮਣੇ ਲਿਆਂਦਾ ਜਾ ਸਕਦਾ। ਕਹਿਣ ਤੋਂ ਭਾਵ ਇਹੀ ਆ ਵੀ sukhbirbadal ਜੀ ਦਾ I T cell, ਇਹਨਾਂ ਨੂੰ ਇਹ ਵਹਿਮ ਹੋ ਗਿਆ ਕਿ ਸ਼ਾਇਦ ਅਸੀਂ ਜੇ ਹਾਰੇ ਹਾਂ ਤਾਂ ਸੋਸ਼ਲ ਮੀਡੀਆ ਦੀ ਵਜ੍ਹਾ ਨਾਲ ਹਾਰੇ ਹਾਂ, ਪਰ ਨਹੀਂ, ਇਹਨਾਂ ਨੂੰ ਸੱਚਾਈ ਜਿਹੜੀ ਹਕੀਕਤ ਜਾਣਨੀ ਪਊਗੀ। ਅਸਲ ਦੇ ਵਿੱਚ ਇਹ ਜਿਹੜੀਆਂ ਚਲਾ ਰਹੇ ਆ ਉਹ ਮੰਗਲ ਪਾਂਡੇ ਵੇਲੇ ਦੀਆਂ ਜੋ ਬੰਦੂਕਾਂ, ਉਹ ਹੁਣ ਨਹੀਂ ਚੱਲਣੀਆਂ। ਹੁਣ ਤਕਨੀਕ ਬਹੁਤ ਐਡਵਾਂਸ ਆ, ਪੈਸੇ ਖਰਚਣੇ ਆ ਤਾਂ ਚੱਜ ਨਾਲ ਖਰਚੋ ਭਾਈ, ਹੋਰ ਬਹੁਤ ਥਾਂ ਹੈਗੇ ਆ ਜਿੱਥੋਂ ਤੁਹਾਨੂੰ ਸਹੀ ਕੰਮ ਮਿਲ ਜੂਗਾ। ਅਤੇ ਇਸ ਕਰਕੇ ਪੰਜਾਬ ਦੇ ਲੋਕਾਂ 'ਚ ਜਾਂ ਪੰਜਾਬ ਦੇ ਸਿੱਖਾਂ ਨੂੰ ਜਾਂ ਸਾਡੇ jathedar ਸਾਹਿਬਾਨਾਂ ਦੀਆਂ ਅੱਖਾਂ 'ਚ ਘੱਟਾ ਨਾ ਪਾਓ। ਇੱਕ ਪਾਸੇ ਤੁਸੀਂ ਪੋਸਟ ਪਾਉਂਦੇ ਹੋ ਕਿ ਫੇਕ ਆਈਡੀਜ਼ ਐਂ ਕਰ ਰਹੀਆਂ, jathedar ਸਾਹਿਬ ਦਾ ਸਨਮਾਨ ਕਰੋ। ਹਜੇ ਹੋਰ ਵੀ ਮੈਂ ਤੁਹਾਨੂੰ, ਇਹ ਪਹਿਲਾ ਪਾਰਟ ਆ, ਦੋ ਦੂਜੇ ਪਾਰਟ ਦੇ ਵਿੱਚ ਤੁਹਾਨੂੰ ਉਹ ਲਿਆਉਂਗਾ ਕਿ ਕਿਹੜੇ ਬੰਦੇ jathedar ਸਾਹਿਬਾਨ ਦਾ ਸਤਿਕਾਰ ਨਹੀਂ ਕਰ ਰਹੇ। ਤੁਹਾਡੇ ਸਾਹਮਣੇ ਵਿਦ ਪ੍ਰੂਫ ਆਪਾਂ ਚੀਜ਼ ਰੱਖਾਂਗੇ, ਠੀਕ ਹੈ ਨਾ? ਤੇ ਸੋ ਦੋਸਤੋ, ਸਹਿਮਤ ਹੋਏ ਤਾਂ ਅੱਗੇ ਸਾਂਝਾ ਕਰ ਦਿਓ। ਮਿਲਦੇ ਹਾਂ ਆਪਾਂ ਦੂਜਾ ਭਾਗ ਲੈ ਕੇ, ਉਸ ਤੋਂ ਬਾਅਦ ਇੱਕ ਤੀਜਾ ਵੀ ਰੈਡੀ ਪਿਆ, ਯਾਨੀ ਤਿੰਨ ਚਾਰ ਚੀਜ਼ਾਂ ਹੈਗੀਆਂ, ਕਿਉਂਕਿ ਦੋ ਤਰੀਕ ਨੂੰ jathedar ਸਾਹਿਬਾਨ ਦਾ ਫੈਸਲਾ ਜੋ ਵੀ ਹੋਵੇ ਹਰ ਇੱਕ ਨੂੰ ਮਨਜ਼ੂਰ ਆ, ਪਰ ਸਾਡੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਸਾਡੇ ਸਿੱਖਾਂ ਦੇ ਸਾਹਮਣੇ, ਮੈਂ ਇੱਕ ਨਿਮਾਣਾ ਸਿੱਖ ਹੋਣ ਨਾਤੇ ਜਾਂ ਇੱਕ ਪੰਜਾਬੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀ ਕਿ ਜੋ ਹਕੀਕਤ ਹੈਗੀ ਆ ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ।